ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਗੁਰਪੁਰਬ ਮਨਾਉਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਿੱਖ ਸ਼ਰਧਾਲੂਆਂ ਦਾ ਜਥਾ ਜੈਕਾਰਿਆਂ ਦੀ ਗੂੰਜ ਦੇ ਵਿੱਚ ਪਾਕਿਸਤਾਨ ਦੇ ਲਈ ਰਵਾਨਾ ਕੀਤਾ ਗਿਆ। ਇਸ ਜਥੇ ਦੀ ਅਗਵਾਈ ਸ਼੍ਰੋਮਣੀ ਕਮੇਟੀ ਮੈਂਬਰ ਗੁਰਨਾਮ ਸਿੰਘ ਨੂੰ ਸੌਂਪੀ ਗਈ ਹੈ। ਉਹਨਾਂ ਨਾਲ deputy leader Shiromani committee member Sharanjit Kaur ਵੀ ਗਏ ਹਨ। ਇਸ ਮੌਕੇ ਮੁੱਖ ਸਕੱਤਰ ਕੁਲਵੰਤ ਸਿੰਘ ਅਤੇ ਜਥਾ ਲੀਡਰ ਗੁਰਨਾਮ ਸਿੰਘ ਨੇ ਦੱਸਿਆ ਕਿ ਭਾਵੇਂ ਪੂਰੀ ਦੁਨੀਆ ਅੰਦਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸਮਾਗਮ ਮਨਾਏ ਜਾਂਦੇ ਹਨ, ਪਰੰਤੂ ਗੁਰੂ ਸਾਹਿਬ ਦੇ ਪ੍ਰਕਾਸ਼ ਅਸਥਾਨ ਨਨਕਾਣਾ ਸਾਹਿਬ ਵਿਖੇ ਗੁਰਪੁਰਬ ਸਮਾਗਮਾਂ ਦਾ ਹਿੱਸਾ ਬਣਨਾ ਸ਼ਰਧਾਲੂਆਂ ਦੇ ਲਈ ਸੁਭਾਗੇ ਪਲ ਹਨ। ਉਹਨਾਂ ਕਿਹਾ ਕਿ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜਥੇ ਦੀ ਅਗਵਾਈ ਕਰਨਾ ਉਹਨਾਂ ਲਈ ਮਾਣ ਵਾਲੀ ਗੱਲ ਹੈ। ਉਹਨਾਂ ਇਹ ਵੀ ਦੱਸਿਆ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਭੇਜੇ ਗਏ ਦੋ ਹਜ਼ਾਰ ਦੋ ਸੌ ਚੁਤਾਲੀ ਸ਼ਰਧਾਲੂਆਂ ਦੇ ਪਾਸਪੋਰਟਾਂ ਦੇ ਵਿੱਚੋਂ ਚੌਦਾਂ ਸੌ ਇਕਿਆਸੀ ਵੀਜ਼ੇ ਕੱਟੇ ਗਏ ਤੇ ਸਿਰਫ ਸੱਤ ਸੌ ਤਰੇਹਠ ਵੀਜ਼ੇ ਜਾਰੀ ਕੀਤੇ ਗਏ, ਜੋ ਕਿ ਅਤੀ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਸ਼ਰਧਾਲੂਆਂ ਦੇ ਵੀਜ਼ੇ ਨਹੀਂ ਲੱਗਦੇ, ਉਹਨਾਂ ਦੇ ਮਨਾਂ ਨੂੰ ਠੇਸ ਪੁੱਜਦੀ ਹੈ, ਜਿਸ ਕਾਰਨ ਸ਼ਰਧਾਲੂਆਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ ਵੀ ਹੈ। ਹਾਲਾਂਕਿ ਜਿਨ੍ਹਾਂ ਸ਼ਰਧਾਲੂਆਂ ਨੂੰ ਵੀਜ਼ੇ ਮਿਲ ਚੁੱਕੇ ਨੇ, ਉਹ ਅੱਜ ਬੜੇ ਹੀ ਉਤਸ਼ਾਹ ਦੇ ਨਾਲ ਪਾਕਿਸਤਾਨ ਲਈ ਰਵਾਨਾ ਹੋਏ।
ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਜੱਥਾ ਰਵਾਨਾ ਹੋਇਆ ਹੈ ਜੀ, ਅ, ਸ਼ਰਧਾਲੂ ਨਾਲ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅੱਜ ਜਥਾ ਜਿਹੜਾ ਰਵਾਨਾ ਆਇਆ, ਚੀਫ ਸੈਕਟਰੀ ਸਾਹਿਬ ਨੇ ਤੋਂ ਕੀਤਾ ਸਾਨੂੰ। ਮੈਂ ਮੁੱਖ ਸੇਵਾਦਾਰ ਹੋਣ ਦੇ ਨਾਤੇ ਜਥੇ ਦੀ ਅਗਵਾਈ ਕਰਾਂਗਾ ਤੇ ਉੱਥੇ ਜਾ ਕੇ ਜਿਹੜੇ ਪ੍ਰਬੰਧ ਹੁਣ ਦੱਸੇ ਨੇ, ਉਹ ਪ੍ਰਬੰਧ ਉੱਥੋਂ ਦਾ ਮੰਤਰੀ ਨਾਲ ਜਾਂ ਬੋਰਡ ਜਿਹੜਾ ਸਾਡਾ ਉੱਥੇ ਹੈਗਾ, ਉਹਨਾਂ ਨਾਲ ਗੱਲ ਕਰਾਂਗੇ ਜਾ ਕੇ ਵੀ ਪ੍ਰਬੰਧ ਜਿਹੜੇ ਸਾਡੇ ਵੀਜ਼ੇ ਲੱਗੇ ਇਹਨੇ ਨੌ ਸੌ ਸਾਡਾ ਵੀਜ਼ਾ ਨਹੀਂ ਲੱਗਾ, ਸਾਢੇ ਨੌ ਸੌ ਨਹੀਂ ਲੱਗਾ, ਸੌਰੀ, ਸਾਢੇ ਚੌਦਾਂ, ਉਹਦੇ ਕਰਕੇ ਗੱਲ ਜ਼ਰੂਰ ਕਰਾਂਗੇ ਭਈ ਲੋਕੀ ਜਿਹੜੇ ਮਹਿਸੂਸ ਹੋਏ ਨੇ ਇਸ ਚੀਜ਼ ਤੋਂ ਵੀ ਸਾਡੇ ਵੀਜ਼ੇ ਨਹੀਂ ਲੱਗੇ।
ਹੂੰ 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 ਜੀ ਹੂੰ ਹੂੰ
ਇਹ ਸ਼੍ਰੋਮਣੀ ਕਮੇਟੀ ਪਤਾ ਨਹੀਂ ਜਾਣ ਕੇ ਕਰਾਉਂਦੀ, ਪਰ ਸ਼੍ਰੋਮਣੀ ਕਮੇਟੀ ਦੇ ਹੱਥ ਵੱਸ ਕੋਈ ਨਹੀਂ ਹੈਗਾ, ਇਹ ਉੱਥੋਂ ਦੀ ਐਮਬੈਸੀ ਦੇ ਹੱਥ ਵੱਸ ਜੋ ਵੀ ਹੈਗਾ।
ਹੂੰ ਹੂੰ
ਇਸ ਕਰਕੇ ਅਸੀਂ ਤਾਂ ਕਹਾਂਗੇ ਸਾਰੇ ਤਾਲਮੇਲ, ਸਾਰੇ ਖੁਸ਼ ਹੀ ਜਾਣ, ਪਰ ਇਹ ਸਰਕਾਰਾਂ ਦੀ ਮਰਜ਼ੀ ਜੋ ਵੀ ਆ।
ਹੂੰ
ਬਸ ਉੱਥੇ ਜਾ ਕੇ ਮ- ਸੇਵਾ ਕਰਾਂਗੇ, ਗੁਰੂ ਨਾਲ ਜੋੜਾਂਗੇ ਸਾਰਿਆਂ ਨੂੰ ਜਾ ਕੇ, ਜਿੰਨੇ ਗੁਰਦੁਆਰੇ ਵੀ ਹੈਗੇ ਆ, ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਜੀ ਉਹਨਾਂ ਨੂੰ ਬਖਸ਼ੇ।
ਜੀ। ਕਿੰਨੇ ਦਿਨ ਦਾ ਵੀਜ਼ਾ ਹੈ ਜੀ ਇਹ?
ਇਹ ਸਾਰਾ ਹੈਗਾ ਜੀ ਆਪਣੇ ਦਸ ਦਿਨ ਦਾ।
ਲੇਕਿਨ ਅ, ਜੇ ਗੱਲ ਕੀਤੀ ਹੈ ਪਾਕਿਸਤਾਨ ਗਵਰਨਮੈਂਟ ਦੀ, ਉਹ ਕਹਿੰਦੇ ਕਿ ਸਾਡੇ ਕੋਲ ਪਿਛਲੀ ਵਾਰ ਇਹ ਅਰੇਂਜਮੈਂਟ ਨਹੀਂ ਠੀਕ ਹੋ ਪਾਏ, ਇਸ ਕਰਕੇ ਅਸੀਂ ਵੀਜ਼ਿਆਂ ਦੀ ਕਟੌਤੀ ਕੀਤੀ ਹੈ ਜੀ।
ਚਲੋ ਨਹੀਂ ਨਹੀਂ ਫਿਰ ਕਰਨ ਨਹੀਂ ਕੀਤਾ ਜਾਂਦਾ, ਫਿਰ ਸ਼੍ਰੋਮਣੀ ਕਮੇਟੀ ਨੂੰ ਸਾਨੂੰ ਕਹਿ ਦੇਣਾ, ਆਪੇ ਕੋਈ ਕਰਨਗੇ।
ਕਰਦੇ ਆ, ਬਹੁਤ ਵਧੀਆ ਕਰਦੇ ਆ ਜੀ। ਹੂੰ ਹੂੰ
ਸਾਡੇ ਘਰ ਪ੍ਰਧਾਨ ਜੀ ਨੇ ਕ- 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 ਆਪਣੇ ਆਪਣੇ ਐਗਜ਼ੈਕਟਿਵ ਦੀ ਮੀਟਿੰਗ ਪਾਸ ਕੀਤਾ, ਇਹਨਾਂ ਵਕਤ ਇੱਕ ਮਿਲਣਾ ਜਾ ਕੇ ਉੱਥੇ ਸਰਕਾਰ ਨੂੰ ਡੈਪੂਟੇਸ਼ਨ ਮਿਲੇਗਾ ਜਨਾਬ।
ਹੂੰ ਹੂੰ ਡੈਪੂਟੇਸ਼ਨ ਮਿਲੇਗਾ ਜੀ? ਜੀ ਜੀ।
ਹਾਂਜੀ,
ਤੇ ਤੁਸੀਂ ਵੀ ਪਾਕਿਸਤਾਨ ਸਰਕਾਰ ਨਾਲ ਮਿਲੋਗੇ ਜਾਂ ਉਹਨਾਂ ਆਪਣੇ ਡੈਪੂਟੇਸ਼ਨ ਦੇ ਰਾਹੀਂ?
ਨਹੀਂ ਮੈਂ ਤੇ ਮੈਂ ਤਾਂ ਉੱਥੇ ਮਿਲਾਂਗਾ ਜੀ, ਜਿਹੜੇ ਉੱਥੇ ਮ- ਮੈਂ ਕਹਿਣਾ ਆਪਣੇ ਮੰਤਰੀ ਅਰੋੜਾ ਸਾਹਿਬ ਜਾਂ ਦੂਜੇ, ਉਹਨਾਂ ਨੂੰ ਮਿਲਾਂਗੇ ਜ਼ਰੂਰ।
ਹੂੰ ਹੂੰ
ਉਹਨਾਂ ਨੂੰ ਅਪੀਲ ਕਰਾਂਗੇ ਦੋਵੇਂ ਸਰਕਾਰਾਂ ਦੀ ਜਿਹੜੀ ਹੈ, ਜਿਹੜੀ ਇੱਥੋਂ ਤੱਕ ਗੱਲ ਹੁੰਦੀ ਨਾ, ਜਿੰਨੇ ਤੁਸੀਂ ਤੁਹਾਨੂੰ ਚਾਹੀਦੇ ਆ ਉਹਨੇ ਕਰ ਦਿਓ, ਜਿਹੜੇ ਅਸੀਂ ਨਾਲ ਲੋਕਾਂ ਦੇ ਵੀ ਜੇ ਆਪਣਾ ਪਾਸਪੋਰਟ ਲਈਏ।
ਹੂੰ ਲੇਕਿਨ ਲੱਗਦਾ ਕਿ ਕੁਝ ਹਾਲਾਤ ਵੀ ਪਾਕਿਸਤਾਨ ਦੇ ਉੱਦਾਂ ਦੇ ਨੇ, ਕਿਉਂਕਿ ਇੱਕ ਅਟੈਕ ਵੀ ਹੋਇਆ ਸੀਗਾ, ਉਹ 'ਚ ਕਾਫੀ ਲੋਕ ਵੀ ਮਾਰੇ ਗਏ।
ਜਿਹੜੇ ਟੈਗ ਤੇ ਗੱਲ ਕਰਦੀ ਹੈ ਸਰਕਾਰ ਦੀ, ਉਹਦੀ ਮਰਜ਼ੀ, ਸਾਡੀ ਕੋਈ ਨਹੀਂ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਨਵੰਬਰ ਨੂੰ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਜਿਹੜਾ ਸਮੁੱਚਾ ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਮਨਾ ਰਹੀ ਹੈ।
ਜੀ
ਉਹਦੇ ਸੰਬੰਧ ਦੇ ਵਿੱਚ ਅੱਜ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਕਮੇਟੀ ਜਿਹੜਾ ਜਥਾ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ ਭੇਜਦਾ, ਤੇ ਉਹ ਜਥਾ ਸੱਤ ਸੌ ਤਰੇਹਠ ਜਾਣਿਆਂ ਦਾ ਜਿਹੜਾ ਜਥਾ ਜਾ ਰਿਹਾ। ਬਾਈ ਸੌ ਚੁਤਾਲੀ ਪਾਸਪੋਰਟ ਭੇਜੇ ਸੀ, ਜਿਹਦੇ ਵਿੱਚੋਂ ਚੌਦਾਂ ਸੌ ਇਕਿਆਸੀ ਦੇ ਵੀਜ਼ੇ ਰਿਜੈਕਟ ਹੋਏ ਆ।
ਜੀ
ਬੜਾ ਮਨ ਦੁਖੀ ਹੁੰਦਾ, ਇਹ ਨਹੀਂ ਹੋਣਾ ਚਾਹੀਦਾ ਸਰਕਾਰਾਂ ਵੱਲੋਂ, ਕਿਉਂਕਿ ਜਿਹਨੇ ਨਨਕਾਣਾ ਸਾਹਿਬ ਦੀ ਧਰਤੀ ਦੇ ਦਰਸ਼ਨ ਕਰਨੇ ਆ, ਉਹਦੇ ਮਨ 'ਚ ਬੜੀ ਵੱਡੀ ਆਸਥਾ ਹੁੰਦੀ ਆ, ਖੁਸ਼ੀ ਹੁੰਦੀ, ਸ਼ਰਧਾ ਹੁੰਦੀ ਵੀ ਮੈਂ ਗੁਰੂ ਨਾਨਕ ਸਾਹਿਬ ਦੀ ਜਨਮ ਭੂਮੀ ਦੇ ਦਰਸ਼ਨ ਕਰਕੇ ਆਵਾਂ।
ਜੀ।
ਤੇ ਪਰ ਦੁਖੀ ਮਨ ਨਾਲ ਕਹਿਣਾ ਪੈਂਦਾ ਕਿ ਜਿੰਨੇ ਜਿਨ੍ਹਾਂ ਦੇ ਵੀਜ਼ੇ ਕੱਟੇ ਗਏ ਆ, ਉਹਨਾਂ ਦਾ ਮਨ ਜਾਣੋ ਤੇ ਸਾਡਾ ਵੀ ਮਨ ਬੜਾ ਦੁਖੀ ਹੁੰਦਾ। ਤੇ ਇਹ ਜਥਾ ਜਿਹੜਾ ਮਤਲਬ ਤੇਈ ਨਵੰਬਰ ਨਵੰਬਰ ਨੂੰ ਵਾਪਸ ਆਏਗਾ ਤੇ ਗੁਰਧਾਮਾਂ ਦੀ ਯਾਤਰਾ ਕਰ।
ਸੈਕਟਰੀ ਸਾਹਿਬ, ਜਿਹੜੇ ਅ, ਮ, ਜਥਾ ਲੀਡਰ ਨੇ, ਕੀ ਉਹਨਾਂ ਨੂੰ ਕੋਈ ਇਹ ਕਿਹਾ ਗਿਆ ਕਿ ਉੱਥੇ ਜਾ ਕੇ ਪਾਕਿਸਤਾਨ ਦੇ ਡੈਪੂਟੇਸ਼ਨ ਨਾਲ ਮਿਲਿਆ ਜਾਵੇ ਜਾਂ ਉਹਦੇ ਉਹਦੇ ਥਰੂ ਉਧਰ ਕੋਈ ਨਾ ਕੋਈ ਲੈਟਰ ਦਿੱਤੀ ਜਾਵੇ ਤਾਂ ਜੋ ਕਿ ਅਗਲੀ ਵਾਰ ਵੀਜ਼ਾ ਪ੍ਰਣਾਲੀ ਸੌਖੀ ਹੋ ਸਕੇ?
ਨਹੀਂ, ਉਹਨਾਂ ਨੂੰ ਕਿਹਾ ਗਿਆ, ਭਾਈ ਗੁਰਨਾਮ ਸਿੰਘ ਜਾ ਰਿਹਾ ਜਥੇ ਦੀ ਅਗਵਾਈ ਕਰਕੇ, ਉਹਨਾਂ ਨੂੰ ਕਿਹਾ ਗਿਆ ਕਿ ਪਾਕਿਸਤਾਨ ਦੇ ਔਕਾਫ ਬੋਰਡ ਦੇ ਨਾਲ ਔਰ ਸਾਡਾ ਉੱਥੇ ਸਿੱਖ ਅਰੋੜਾ ਜੀ ਮੰਤਰੀ ਆ ਪਾਕਿਸਤਾਨ ਸਰਕਾਰ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਕੇ ਪਾਕਿਸਤਾਨ ਸਰਕਾਰ ਨਾਲ ਗੱਲਬਾਤ ਕੀਤੀ ਜਾਵੇ।
ਜੀ ਹੂੰ
ਇੱਦਾਂ ਹੀ ਇੱਥੇ ਅਸੀਂ ਸਬ ਕਮੇਟੀ ਬਣਾਈ ਹੈ, ਜਿਹੜੀ ਕਮੇਟੀ ਜਾ ਕੇ ਪਾਕਿਸਤਾਨ ਐਮਬੈਸੀ ਨਾਲ ਗੱਲ ਕਰੇਗੀ ਤਾਂ ਕਿ ਖੱਜਲ ਖੁਆਰੀਆਂ ਨਾ ਹੋਣ ਤੇ ਜਿੰਨੇ ਅਸੀਂ ਪਾਸਪੋਰਟ ਭੇਜੀਏ ਉਨੇ ਵੀਜ਼ੇ ਲੱਗਣ।
ਹੂੰ
ਚਲੋ ਟੈਕਨੀਕਲ ਕਰਕੇ ਕੋਈ ਦਸ ਪੰਦਰਾਂ ਵੀਹ ਵੀਜ਼ੇ ਰਹਿ ਜਾਂਦੇ ਆ, ਪਰ ਬਾਕੀ ਤਾਂ ਸਾਰੇ ਸਾਰੇ ਵੀਜ਼ੇ ਲੱਗਣੇ ਚਾਹੀਦੇ ਆ ਤੇ ਅਸੀਂ ਇਹਦੀ ਕੋਸ਼ਿਸ਼ ਪੂਰੀ ਕਰਾਂਗੇ।
ਹੂੰ ਲੇਕਿਨ ਪਾਕਿਸਤਾਨ ਗਵਰਨਮੈਂਟ ਦਾ ਕਹਿਣਾ ਕਿ ਸਾਡੇ ਕੋਲ ਅਰੇਂਜਮੈਂਟ ਨਹੀਂ ਠੀਕ ਹੋ ਪਾਏ ਸੀਗੇ ਪਿਛਲੀ ਵਾਰ, ਇਸ ਕਰਕੇ ਜਿਹੜੇ ਵੀਜ਼ੇ ਅਸੀਂ ਕੈਂਸਲ ਕੱਟ ਕੀਤੇ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ।
ਹੂੰ
ਅਸੀਂ ਤਾਂ ਜੇ ਉਹਨਾਂ ਕੋਲ ਕੋਈ ਸਰਾਵਾਂ ਦੀ ਘਾਟ ਆ, ਸ਼੍ਰੋਮਣੀ ਕਮੇਟੀ ਮਦਦ ਕਰਨ ਲਈ ਤਿਆਰ ਆ, ਕਿਉਂਕਿ ਨਨਕਾਣਾ ਸਾਹਿਬ ਦੀ ਧਰਤੀ ਦੇ ਦਰਸ਼ਨ ਕਰਨ ਲਈ ਹਰ ਸਿੱਖ ਲੋਚਦਾ ਤੇ ਉਹ ਦਰਸ਼ਨ ਦਿਦਾਰੇ ਹੋਣੇ ਚਾਹੀਦੇ ਆ।
ਹੂੰ ਹੂੰ
ਫਿਰ ਨਾਲੇ ਪਾਸਪੋਰਟ ਓਨੇ ਲੈਣ ਜਿੰਨਿਆਂ ਦਾ ਪ੍ਰਬੰਧ ਕਰ ਸਕਦੇ ਆ, ਤੇ ਇਹਦੇ ਲਈ ਉਹਨਾਂ ਨੇ ਪਤਾ ਨਹੀਂ ਕਿਹੜੀ ਸਟ੍ਰੈਟਜੀ, ਅਸੀਂ ਉਹਨਾਂ ਜਾ ਕੇ ਵਿਚਾਰ ਕਰਾਂਗੇ।
ਹੂੰ ਹੂੰ ਲਾਸਟ ਸਵਾਲ ਹੈ ਮੇਰੇ ਸੈਕਟਰੀ ਸਾਹਿਬ, ਕੀ ਲੱਗਦਾ ਕਿ ਉਧਰ ਹਾਲਾਤ ਬੜੇ ਹੋਰ ਹਿਸਾਬ ਦੇ ਸੀ, ਕੁਝ ਦਿਨ ਪਹਿਲਾਂ ਵੀ ਅਟੈਕ ਹੋਇਆ ਸੀਗਾ, ਉਸ ਨੂੰ ਲੈ ਕੇ ਵੀ ਇਹ ਕੀ ਪ੍ਰੀਕਾਸ਼ਨ ਲਿੱਤੀ ਗਈ ਹੋਵੇ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾ- ਜਾਂਦੀ ਹੋਵੇ, ਇਸ ਕਰਕੇ ਕਿੰਨਾ ਕਿਹਾ ਹੋਵੇ?
ਹਾਂ, ਇਹ ਤਾਂ ਉਹ ਸਰਕਾਰ ਜਾਂਦੀ, ਪਾਕਿਸਤਾਨ ਸਰਕਾਰ ਜਾਂਦੀ ਜਾਂ ਪਾਕਿਸਤਾਨ ਐਮਬੈਸੀ ਜਾਂਦੀ ਹੈ, ਪਰ ਅਸੀਂ ਆਪਣੇ ਤੌਰ ਤੇ ਜਾ ਕੇ ਉਹਨਾਂ ਨੂੰ ਜ਼ਰੂਰ ਮਿਲਾਂਗੇ ਤੇ ਉਹਨਾਂ ਨਾਲ ਵਿਚਾਰ ਕਰਕੇ ਖੱਜਲ ਖੁਆਰੀ ਨਾ ਹੋਵੇ।
ਹੂੰ ਹੂੰ
ਸਭ ਤੋਂ ਜੇ ਕੋਈ ਕੋਟਾ ਤਿੰਨ ਹਜ਼ਾਰ ਦਾ ਕੋਟਾ ਸਾਨੂੰ ਦਿੱਤਾ ਗਿਆ ਤੇ ਜੇ ਉਹਦੇ ਵਿੱਚ ਕੋਈ ਕਮੀ ਕਰਨੀ ਹੈ ਜਾਂ ਕਰਨੀ ਨਹੀਂ ਪ੍ਰਬੰਧ ਤੁਹਾਡੇ ਤੋਂ ਹੁੰਦੇ, ਉਹਦੇ ਲਈ ਸਾਨੂੰ ਅਸੀਂ ਹਰ ਸਹਿਯੋਗ ਕਰਨ ਲਈ ਤਿਆਰ ਹਾਂ।
ਬਿਲਕੁਲ। ਹੂੰ ਧੰਨਵਾਦ। ਸੋ
ਨਤਮਸਤਕ ਕਰਨ ਚੱਲਾਂ ਜੀ ਆਪਣੇ ਰੱਬ ਵਾਹਿਗੁਰੂ ਨੂੰ ਮਤਲਬ ਕਰਨ ਚੱਲਾਂ ਜੀ।
ਸਾਨੂੰ ਦੱਸ ਦਿੰਦੇ ਸਾਈ ਦੇ ਦਿੰਦੇ ਹੱਥ ਗੱਡੀਆਂ ਦਾ ਟਾਇਰ। ਇੱਕ ਨੌਜਵਾਨ ਨੂੰ ਕਿੰਨੀ ਕੁ ਖੁਸ਼ੀ ਹੈ ਜੀ ਜਾਣ ਦੀ ਪਾਕਿਸਤਾਨ?
ਬਹੁਤ ਜ਼ਿਆਦਾ ਹੀ ਖੁਸ਼ੀ ਆਈ ਕਿ ਆਪਣੇ ਕਹਿੰਦੇ ਲੋਕੀ ਕਹਿੰਦੇ ਕਿ ਬਾਹਰ ਜਾਣਾ, ਬਾਹਰ ਜਾਣਾ। ਮੈਂ ਸਾਰਿਆਂ ਨੂੰ ਖੁਸ਼ ਹੋ ਕੇ ਦੱਸਿਆ ਮੇਰਾ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ।
ਹਾਂ
ਪਰ ਮੈਂ ਕਿਹਾ ਕੋਈ ਗੱਲ ਨਹੀਂ, ਸਾਰੇ ਮਜ਼ਾਕ ਉਡਾਉਣ ਲੱਗ ਗਏ ਕਿ ਕਹਿੰਦੇ ਬੰਦਾ ਖੁਸ਼ ਹੁੰਦਾ ਕਿ ਕੈਨੇਡਾ ਦਾ ਵੀਜ਼ਾ ਲੱਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਵਾਹਿਗੁਰੂ ਨੇ ਮੈਨੂੰ ਵੀਜ਼ਾ ਇੱਥੇ ਦਾ ਦਵਾਇਆ, ਉੱਥੇ ਦਾ ਵੀ ਮਿਲ ਮਤਲਬ ਉਹਦੀ ਕੋਈ ਲੋੜ ਹੀ ਨਹੀਂ ਪੈਣੀ, ਜਦੋਂ ਉਹਦੇ ਦਰ 'ਤੇ ਹੀ ਸਭ ਕੁਝ ਲੈਣਾ ਅਤੇ ਉਹਨੇ ਉਹ ਸਭ ਕੁਝ ਦਵਾ ਦੇਣਾ ਜੋ ਕਦੇ ਲਿਖਿਆ ਵੀ ਨਹੀਂ ਸੀਗਾ ਜੀ।
ਹਾਂ। ਕਿੰਨੇ ਦਿਨ ਦਾ ਵੀਜ਼ਾ ਲੱਗਾ ਔਰ ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰੋਗੇ?
ਦਸ ਦਿਨਾਂ ਦਾ ਵੀਜ਼ਾ ਲੱਗਿਆ ਜੀ ਅਤੇ ਆਲਮੋਸਟ ਕਹਿੰਦੇ ਆ ਨਨਕਾਣਾ ਸਾਹਿਬ, ਪੰਜਾ ਸਾਹਿਬ, ਲਾਹੌਰ ਦਾ ਜਿਹੜੇ ਜਿਹੜੇ ਉੱਧਰ ਚੂਨਾ ਮੰਡੀ ਗੁਰਦੁਆਰੇ ਉੱਧਰ ਸਾਰਿਆਂ ਦਾ ਕਰਾਂਗੇ।
ਹਾਂ। ਇੱਕ ਗੱਲ ਹੋਰ ਹੈ, ਪਾਕਿਸਤਾਨ ਦੇ ਹਾਲਾਤ ਬੜੇ ਹੋਰ ਹਿਸਾਬ ਦੇ ਨੇ, ਕਿ ਲੱਗ ਡਰ ਲੱਗਦਾ ਮਾੜਾ ਜਿਹਾ ਕਿਸੇ ਜਗ੍ਹਾ ਤੋਂ?
ਨਹੀਂ, ਡਰ ਕਾਹਦਾ ਜੀ, ਉਹ ਵੀ ਇਨਸਾਨ ਨੇ, ਅਸੀਂ ਵੀ ਇਨਸਾਨ ਹਾਂ। ਇਹ ਤਾਂ ਸਰਕਾਰਾਂ ਇਹੋ ਜਿਹੀਆਂ ਹੁੰਦੀਆਂ ਜੀ, ਸਰਕਾਰਾਂ ਨੇ ਪਾੜ ਪਵਾਏ ਹੁੰਦੇ ਜੀ।
ਹਾਂ
ਉੱਦਾਂ ਲੋਕਾਂ ਮੈਂ ਵੀਡੀਓ ਦੇਖੀਆਂ ਨੇ, ਕਿੰਨੇ ਵਲੋਗਸ ਵਗੈਰਾ ਦੇਖਦਾ ਆਪਾਂ, ਮੁੰਡੇ ਖੁੰਡੇ ਹੈਗੇ ਆ ਜੀ, ਅਤੇ ਦੇਖ ਕੇ ਪਤਾ ਲੱਗਦਾ ਕਿ ਕੋਈ ਇੱਦਾਂ ਦਾ ਹੈ ਨਹੀਂ।
ਹਾਂ ਹਾਂ
ਨਾਲੇ ਜਿੱਥੇ ਆਪਾਂ ਚੱਲੇ ਹਾਂ ਉਹਦੇ ਦਰ ਤੋਂ ਉੱਤੇ ਕੁਛ ਵੀ ਨਹੀਂ ਹੈਗਾ, ਉਹਦੇ ਦਰ 'ਤੇ ਹੀ ਸਭ ਕੁਝ ਮਿਲਣਾ।
ਹਾਂ। ਕੀ ਲੱਗਦਾ ਪਾਕਿਸਤਾਨ ਗਵਰਨਮੈਂਟ ਨੂੰ ਹੋਰ ਵੀਜ਼ਾ ਈਜ਼ੀ ਕਰਨਾ ਚਾਹੀਦਾ ਕਿਸੇ ਜਗ੍ਹਾ ਤੱਕ?
ਮੈਂ ਕਹਿੰਦਾ ਇਹ ਸਰਹੱਦ ਰਹਿਣੀਆਂ ਨਹੀਂ ਚਾਹੀਦੀਆਂ।
ਹਾਂ
ਇਹ ਸਰਹੱਦਾਂ ਪਰ ਸਰਕਾਰਾਂ ਨੇ ਬਣਾਈਆਂ, ਪਰ ਲੋਕ ਨਹੀਂ ਚਾਹੁੰਦੇ ਅਸਲ ਵਿੱਚ।
ਹਾਂ
ਨਾਲੇ ਉੱਥੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡਾ ਰਾਜ ਸੀਗਾ ਸਿੱਖ ਰਾਜ।
ਹਾਂ।
ਸਿੱਖ ਰਾਜ 'ਚ ਮਤਲਬ ਸਾਨੂੰ ਮਾਣ ਹੋਣਾ ਚਾਹੀਦਾ ਕਿ ਸਾਡਾ ਸਿੱਖ ਰਾਜ ਸੀਗਾ ਅਤੇ ਬਸ।
ਨੌਜਵਾਨ ਕਹਿੰਦੇ ਨੇ ਕਿ ਦੋਵੇਂ ਸਰਹੱਦਾਂ ਨਹੀਂ ਹੋਣੀ ਚਾਹੀਦੀਆਂ, ਸਿਆਸਤਦਾਨ ਕਿਉਂ ਨਹੀਂ ਮਿਲਣ ਦਿੰਦੇ?
ਸਿਆਸਤ ਫਿਰ ਉਹਨਾਂ ਦੀ ਰੋਟੀ ਨਹੀਂ ਪੱਕਣੀ ਜੀ, ਰੋਟੀ ਨਹੀਂ ਪੱਕੇਗੀ ਤਾਂ ਫਿਰ ਉਹਨਾਂ ਦਾ ਕਹਿੰਦੇ ਕੰਮ ਕਿੱਦਾਂ ਚੱਲੂਗਾ ਜੀ।
ਹਾਂ, ਬਿਲਕੁਲ ਬਿਲਕੁਲ।